ਕਿਤੇ ਲੰਮੇ ਨਹੀਂ ਕਰੇ ਤੇ ਵਾਗ ਲਾ ਲਿਓ ਕਿੰਨੀ ਮੇਰੀ ਸੁਝਾਅ ਕੋਈ ਨਹੀਂ ਲੈ ਸਕਦਾ ਤੁਮ ਨੂੰ ਕਰਾਵਾ ਕਿ ਜੋ ਮਰ ਕੇ ਕਰਦੇ ਸਭ ਲਾ ਲਓ ਸਭੇ ਨੂੰ ਕਰਾਣੇ ਛੜੀ ਇਹ ਬੇਸਤੀ ਹੈ ਦੇਖੋ ਜੀ ਤੁਹਾਨੂੰ ਐਸਐਸਪੀ ਸਾਹਿਬ ਨੇ ਬੁਲਾ ਕੇ ਮੈਸੇਜ ਮੇਰੇ ਰਾਹੀਂ ਵੀ ਲਾਇਆ ਬਹੁਤ ਵਾਰੀ ਸਾਹਿਬ ਨੇ ਕਿਹਾ ਹੁਣੇ ਸਾਡੇ ਤੇ ਉਪਰਤੀ ਹੋਇਆ ਪੈਕਾਮਾ ਨਹੀਂ ਕਰਾਉਂਦੇ ਤੁਹਾਡੇ ਤੋਂ ਐਮਸੀਬੀ ਕਹਿੰਦੇ ਨੇ ਵੀ ਇੰਨੀ ਵਾਰੀ ਅਫਸਰਾਂ ਨੇ ਆ ਕੇ ਕਿਹਾ ਫੇਰ ਵੀ ਨਾ ਤੁਹਾਡੀ ਜਗ੍ਹਾ ਆਪਣੀ ਹੈ ਏਡੇ ਏਡੇ ਤੁਸੀਂ ਮੈਲ ਬਣਾਏ ਨੇ ਇਸੇ ਕੰਮ ਤੋਂ ਕਿਵੇਂ ਹਟਣਾ ਤੁਸੀਂ ਦੋਸਤੋ ਨਹੀਂ ਇਹ ਉਹਨੂੰ ਕਹਾਂਗੇ ਹਰ ਟੈਨਿਕ ਨੂੰ ਪੰਜਾਬ ਦੀ ਜਵਾਨੀ ਰੋਲਦੀ ਹੈ ਦੋਸਤੋ ਜਾਨ ਨੂੰ ਉਹਨਾਂ ਦੇ ਬੱਚਿਆਂ ਨੂੰ ਤੁਸੀਂ ਸਰ ਦੇ ਪੈ ਇਹ ਉਹੀ ਹੀ ਕਰਦੇ ਰਹੋਗੇ ਤਾਂ ਫਿਰ ਤੁਸੀਂ ਕਦੇ ਬਚੋਗੇ ਨਹੀਂ ਮੈਂ ਇਹ ਨਹੀਂ ਕਰਨਾ ਪੰਜਾਬ ਸਰਕਾਰ ਵੱਲੋਂ ਸਾਰੇ ਪ੍ਰਸ਼ਾਸਨ ਵੱਲੋਂ ਉਹ ਕਿਹਾਤਨੀ ਹੈ ਕਿ ਅਗਰ ਤੁਸੀਂ ਕੋਈ ਵੀ ਗਲਤ ਕੰਮ ਕੀਤਾ ਤਾਂ ਅਸੀਂ ਤੁਹਾਨੂੰ ਨਹੀਂ ਬਖਸ਼ਾਂਗੇ ਜੀ ਹੱਕਤ ਨਹੀਂ ਕਰਨੇ ਬਾਕੀ ਬਖਸ਼ੀ ਹੋ ਜੀ ਜੋ ਮਨਜ਼ੀ ਕਰਦੇ ਸਭ ਕੁਝ ਹੋ ਜਾਂਦਾ ਜੀ ਹਲੋ ਅਸੀਂ ਬਕਤੀਸਾਨੂੰ ਮਾਫ਼ ਕਰਦੇ ਹਾਂ ਅਸੀਂ ਤੁਹਾਡੇ ਜੀ ਬਸ ਮਾਫ਼ ਕਰਦੇ ਹਾਂ ਜੀ ਤੇਰੀ ਗਰੀਬ ਅਸੀਂ ਕਿੱਥੇ ਹੈ ਜੀ ਰੂਪਨ ਸੀਵੀ ਮੀਟਿੰਗ ਕਰਾਂਗੇ ਇੱਕ ਵਾਰ ਰੀਟਿੰਗ ਕਰਕੇ ਤੇ ਇਹਨਾਂ ਨੂੰ ਤੁਸੀਂ ਹਦਾਇਤ ਕਰੋ ਦੀ ਸਖਤੀ ਨਾਲ ਕਿ ਇਹ ਇਸ ਥੋੜੇ ਕੰਦੇ ਤੋਂ ਬਾਹਰਾਂ ਤਾਂ ਕਿ ਹੋਰ ਬੱਚਿਆਂ ਨੂੰ ਤੇ ਪਰਿਵਾਰਾਂ ਨੂੰ ਬਰਬਾਦ ਨਾ ਕਰਨ ਬਹੁਤ ਜ਼ਰੂਰੀ ਹੈ ਇਹ ਐਸਐਸਪੀ ਸਾਹਿਬ ਦੇ ਸਾਹਮਣੇ ਮੈਂ ਤੁਹਾਨੂੰ ਕਹਿ ਰਿਹਾ ਵੀ ਜੇ ਤੁਸੀਂ ਕਰਿਆ ਨਾ ਥੋੜੀ ਮੈਂ ਜਵਾਨਤ ਚੇ ਜਾਣਾ ਨਾ ਤੁਹਾਡੇ ਪਿੱਛੇ ਜਾਣਾ ਤੁਸੀਂ ਆਪਣੇ ਆਪ ਜ਼ਿੰਮੇਦਾਰ ਹੋ ਹੋਂ ਸਾਹਿਬ ਨੇ ਇਹ ਤੁਹਾਨੂੰ ਕਿੰਨੀ ਵਾਰ ਸਮਝਾਇਆ ਸਰ ਇੱਕ ਵਾਰੀ ਇਹਨਾਂ ਨੂੰ ਮਾਫ ਕਰੀ ਜੀ ਅੱਛੇ ਹੁੰਦੇ ਕਾਜੀ ਜੀ ਧੰਨਵਾਦ ਹੋਣੇ ਮੈਂ ਨਾ ਸਮਾਗੀ ਤੁਮੇ ਥੋੜਾ ਕਰਤੀ ਹੈ ਹਾਂਜੀ ਹਾਂਜੀ ਭੈਣ ਦਾ ਜੀ ਕੀ ਕਹਿਣਾ ਥੋੜਾ ਨਹੀਂ ਜੀ ਅਸੀਂ ਅੱਗੇ ਤੋਂ ਨਹੀਂ ਜੇ ਹੁਣ ਚਿੱਟੇ ਦੇ ਹੱਥ ਲਾਵਾਂਗੇ ਜਿਹੜਾ ਕੋਈ ਲਾਊਗਾ ਜੀ ਆਪਦਾ ਆਪ ਭੁਗਤੂਗਾ ਕੀ ਕੁਝ ਵੇਚਦੇ ਸੀ ਮੈਂ ਪਹਿਲਾਂ ਕੋਈ ਛਟਾ ਛਟਾ ਵੇਚ ਰਹੇ ਜੀ ਅਸੀਂ ਤਾਂ ਨਹੀਂ ਵੇਚਿਆ ਗੱਦੀ ਅਸੀਂ ਹੁਣ ਚੀਜ਼ਾਂ-ਸੂਜਾਂ ਮੈਂ ਤਿਆਰੀ ਕਰਦੇ ਜੀ ਕਦੋਂ ਤੋਂ ਵੇਚਦੇ ਆ ਰਹੇ ਸੀ ਦੇਖੋ ਪਹਿਲਾਂ ਕੋਈ ਵਿਵਕ ਹੁਣ ਨਹੀਂ ਜੀ ਇਸ ਵੇਚਦੇ ਆ ਕਿ ਪੁਆਲੀਆਂ ਬੁੜੀ-ਬੁੜੇ ਦੇ ਪਾਇਆਂ ਹੋਣੀਆਂ ਨਹੀਂ ਜੀ ਅਸੀਂ ਘਰਵਾਰ ਇਹ ਟਿੱਟੇ ਨਾਲ ਨਹੀਂ ਪਾਇਆਂ ਹੈਗਾ ਬੁੜੀ-ਬੁੜੇ ਦੇ ਪਾਇਆਂ ਹੋਣੀਆਂ ਨਹੀਂ ਜੀ ਪਰ ਪੁਲਿਸ ਕਹਿ ਰਹੀ ਹੈ ਕਿ ਹੁਣ ਜਿਹੜਾ ਪਏ ਜਾਂਦੇ ਨੇ ਜਿਹੜਾ ਹੁਣ ਪਾਈ ਜਾਂਦੇ ਨੇ ਪਰਚੇ ਜੀ ਹੁਣ ਚੱਕ ਕੇ ਪਰਚਾ ਕਿਸੇ ਦੇ ਪਾ ਦੇ ਕਿਸੇ ਦੇ ਸਾਰੇ ਪਰਚੇ ਇਕੱਠੇ ਕਰਤੀ ਜੀ ਹੁਣ ਆ ਨੌ ਸੋਬਾ ਦੇ ਪਾਈ ਜਾਂਦੇ ਸੀ ਸਾਰੇ ਘਟ ਪਰਚੇ ਇਕੱਠੇ ਹੋ ਗਏ ਜੀ ਇਹ ਜਮੀਨ ਵੀ ਤੁਹਾਡੀ ਹੈ ਇੰਨਾ ਦੋਆਂ ਘਰਾਂ ਚੋਂ ਤੁਹਾਡਾ ਕੋਈ ਘਰ ਨਹੀਂ ਨਾ ਹਾਂਜੀ ਆ ਨਾਲ ਜੀ ਨਾਲ ਆ ਨਾਲ ਹੈ ਨਾ ਹਾਂਜੀ ਆ ਇਹਨਾਂ ਦੀ ਵਾਰੀ ਹੈ ਨਹੀਂ ਹੁਣ ਜ ਨਹੀਂ ਕਰਾਂਗੇ ਜੀ ਜੋ ਮਾਜੀ ਸਾਨੂੰ ਡੰਡ ਲਾ ਸਕਦੇ ਨੇ ਲਾ ਦੇ ਪਹਿਲਾਂ ਤੁਹਾਨੂੰ ਕਦੇ ਪੁਲਿਸ ਨੇ ਸਮਝਾਈ ਸੀ ਇਹ ਗੱਲ ਵੀ ਸਮਝਾਈ ਆ ਜੀ ਨਹੀਂ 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 ਜੀ ਤੁਹਾਨੂੰ ਕਦੇ ਪੁਲਿਸ ਨੇ ਕਦੇ ਕਹੇ ਸੀ ਵੀ ਨਸ਼ਾ ਨਹੀਂ ਆਈ ਟੀ ਜੀ ਜਾਨਦੇ ਅਸੀਂ ਜਾਣਦੇ ਆ ਵੀ ਅਸੀਂ ਕਹਿੰਨੇ ਵੀ ਸਾਰਾ ਨੇਮ ਪਾਉਂਦੇ ਜਿੱਥੇ ਮਰਜ਼ੀ ਸਾਨੂੰ ਜਾ ਸਕਦੇ ਆ ਉਜਿ ਨਹੀਂ ਅਸੀਂ ਵੇਚਦੇ ਹਾਂ ਪੰਜਾਬ ਚ ਬਹੁਤ ਪਹਿਲੇ ਯਾਰ ਇਸ ਤੋਂ ਪਹਿਲਾਂ ਠੀਕ ਨਾ ਹੀ ਵਿਗਿਆਨੀਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਤੇ ਕਿਸ ਤਰ੍ਹਾਂ ਦੀ ਕਾਰਵਾਈ ਜੀ ਅੱਜ ਅਸੀਂ ਇੱਥੇ ਆ ਰਾਮਨਗਰ ਬਸਤੀ ਸੰਗਰੂਰ ਦੇ ਵਿੱਚ ਆਏ ਹਾਂ ਜਿੱਥੇ ਕਿ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਦੋ ਇਲੀਗਲ ਸਟਰਕਚਰ ਜੋ ਬਨੇ ਹੋਏ ਨੇ ਉਹਨਾਂ ਦੇ ਡੈਮੋਲੇਸ਼ਨ ਦੇ ਆਰਡਰ ਸੀਗੇ ਅਸੀਂ ਇੱਥੇ ਪੁਲਿਸ ਪ੍ਰੋਟੈਕਸ਼ਨ ਪ੍ਰੋਵਾਈਡ ਕਰਨ ਆਏ ਹਾਂ ਤੇ ਤਾਂ ਕਿ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਆਵੇ ਇੰਹਾ ਕੋਈ ਵੀ ਕਿਸੇ ਦਾ ਨੁਕਸਾਨ ਤਰੀਕੇ ਸੇ ਤਰੀਕੇ ਨਾ ਹੋ ਜਾਏ ਇਹਦੇ ਵਿੱਚ ਜਿਹੜੇ ਇਹ ਦੋ ਓਨਰਸ ਨੇ ਉਹ ਪਹਿਲੇ ਕਰਦੇ ਓਨਰਸ ਨੇ ਰਾਜਪਾਲ ਸਿੰਘ ਜਿਸ ਦੇ ਸਾਥ ਐਫ ਆਈ ਆਰ ਐਂਡ ਡੀ ਪੀ ਐਸ ਐਕਟ ਦੇ ਤਹਿਤ ਤੇ ਦੂਜੇ ਹੈ ਰਾਜਵਿੰਦਰ ਕੌਰ ਸੱਤੋ ਜਿਨ੍ਹਾਂ ਦੇ ਸਾਰਾ एफआईआरस ਨੇ ਦੂਜੇ ਘਰ ਦੇ ਓਨਰ ਨੇ ਲੱਖੋ ਜਿਨ੍ਹਾਂ ਤੇ ਚਾਰ ਐਨਡੀਪੀਐਸ ਦੀਆਂ ਐਫਆਈਆਰਸ ਨੇ ਇਹ ਦੋਨੇ પતિ ਪਤਨੀ ਨੇ ਜਿਹੜੇ ਪਹਿਲੇ ਵਾਲਾ ਦੋ ਇੱਕ ਬੰਦੇ ਤੇ ਲੇਡੀ ਦੇ ਬਾਰੇ ਮੈਂ ਤੁਹਾਨੂੰ ਦੱਸਿਆ ਉਹ ਕਪਲ ਨੇ ਤੇ ਦੂਸਰੇ ਸੈਪਰੇਟ ਓਨਰ ਹੈ ਦੂਸਰੇ 플ੌਟ ਦੇ ਸਰ ਇਹ ਜੇ ਨਾ ਪ੍ਰੋਐਕਟਿਵ ਨਹੀਂ ਗਈ ਹੈ ਜਦ ਕਦੋਂ ਦੇ ਕਾਰਵਾਰ ਕਰਦੇ ਨੇ ਇਹ ਤੇ ਇੱਕ ਜਾਣੇ ਕਰਦੇ ਜਿਹਾ ਪਰਵਾਹ ਨਹੀਂ ਜਿਹੜੀ ਇਹਨਾਂ ਦੀ ਐਫ ਆਈ ਆਰਸ ਅਗੇ ਜਿਹੜਾ ਪਹਿਲਾਂ ਮੈਂ ਤੁਹਾਨੂੰ ਦੱਸਿਆ ਕਿ ਦੋ ਲੋਕਾਂ ਤੇ ਕੁੱਲ ਮਿਲਾ ਕੇ 11 ਐਫ ਆਈ ਆਰਸ ਹੈ ਉਹ 2017 ਤੋਂ ਉਹਨਾਂ ਤੇ ਕੋਲ ਐਫ ਆਈ ਆਰਸ ਉਹਨਾਂ ਤੇ ਐਫ ਆਈ ਆਰਸ ਹੈ ਤੇ ਜਿਹੜੇ ਲੱਖੋ ਨੇ ਉਹਨਾਂ ਤੇ 2018 ਤੋਂ ਐਫ ਆਈ ਆਰਸ ਦੇ ਜਿਹੜੀ ਇਹ ਡਿਮਿਸ਼ਨ ਦੇ ਆਰਡਰਸ ਨੇ ਐਡਮਿਨਿਸਟ੍ਰੇਸ਼ਨ ਵੱਲੋਂ ਹੈਗੇ ਜੋ ਵੀ ਇਹਨਾਂ ਦੇ ਇਲੀਗਲ ਸਟਰਕਚਰਸ ਬਣੇ ਹੈਗੇ ਤੇ ਆਉਣ ਵਾਲੇ ਦਿਨਾਂ ਚ ਵੀ ਅਗਰ ਕਿਤੇ ਵੀ ਸਾਡੀ ਪੁਲਿਸ ਫੋਰਸ ਦੀ ਅਸਿਸਟੈਂਸ ਮੰਗੀ ਜਾਏਗੀ ਤਾਂ ਅਸੀਂ ਜ਼ਰੂਰ ਪ੍ਰੋਵਾਈਡ ਕਰਾਂਗੇ ਇਲੀਗਲ ਕਿਸ ਤਰ੍ਹਾਂ ਨੇ ਕੋਈ ਸਰਕਾਰੀ پراਪਰਟੀ ਹੈ ਜਾਂ ਕਿਸ ਤਰ੍ਹਾਂ ਦਾ ਹੋਣਾ ਜੀ ਬਿਲਕੁਲ ਐਡਮਿਨਿਸਟ੍ਰੇਸ਼ਨ ਵੱਲੋਂ ਜੋ ਇਲੀਗਲ ਸਟਰਕਚਰ ਬਣਦੇ ਹੈ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ ਉਹਨਾਂ ਦੇ ਰੂਲਸ ਮੁਤਾਬਿਕ ਜੋ ਵੀ ਉਹਨਾਂ ਨੂੰ ਇਲੀਗੈਲਿਟੀ ਲੱਗਦੀ ਹੈ ਉਹ ਸਾਹਮਣੇ ਆਈ ਹੈ پراਪਰਟੀ ਦੀ ਕਿੰਨੀ ਕੁ ਕੀਮਤ ਹੈ ਇਹਦੀ ਇਹਦੀ پراਪਰਟੀ ਦੀ ਕੀਮਤ ਕਿੰਨੀ ਕਾ ਸਰ ਜੀ ਇਸ ਦੇ ਬਾਰੇ ਤਾਂ ਐਡਮਿਨਿਸਟ੍ਰੇਸ਼ਨ ਹੀ ਦੱਸ ਪਾਏਗੀ ਤੁਹਾਨੂੰ